ਦੋਸਤੋ, ਅੱਜ ਬੜੇ ਔਡ ਟਾਈਮ ਤੇ ਲਾਈਵ ਹੋਣ ਲੱਗਿਆ। ਕੋਈ ਵਕਤ ਨਹੀਂ ਹੈ ਇਹ ਵੈਸੇ ਆਮ ਤੌਰ ਤੇ ਲਾਈਵ ਹੋਣ ਦਾ, ਦੁਪਹਿਰ ਦਾ ਵਕਤ ਹੈ। ਇਸ ਵੇਲੇ ਮੰਨਿਆ ਜਾਂਦਾ ਕਿ ਆਪਣੇ ਲੋਕੀ ਕੰਮੀਂ ਧੰਦੇ ਲੱਗੇ ਹੁੰਦੇ ਨੇ, ਪਰ ਫਿਰ ਵੀ ਵਕਤ ਜਦੋਂ ਲੱਗਿਆ, ਕਿਉਂਕਿ ਮਸਲਾ ਹੀ ਇਹੋ ਜਿਹਾ, ਮੁੱਦਾ ਇਹੋ ਜਿਹਾ ਜਿਹਦੇ ਤੇ ਚਰਚਾ ਕਰਨ ਵਾਸਤੇ ਸਮਾਂ ਨਹੀਂ ਕੋਈ ਚਾਹੀਦਾ। ਸਾਰਾ ਦਿਨ ਹੀ ਚਰਚਾ ਚਰਚਾ ਕਰਨ ਵਾਲਾ, ਸਾਰਾ ਦਿਨ ਹੀ ਬਹਿਸ ਕਰਨ ਵਾਲਾ, ਸਾਰਾ ਦਿਨ ਹੀ ਚਿੰਤਾ ਕਰਨ ਵਾਲਾ ਮੁੱਦਾ ਹੈ। ਮਨ ਬਹੁਤ ਉਦਾਸ ਹੈ, ਚਿੰਤਾ 'ਚ ਹੈ, ਫਿਕਰ 'ਚ ਹੈ ਕਿ ਅੱਧਾ ਪੰਜਾਬ, ਪੰਜਾਬ ਦੇ ਬਹੁਤ ਲਗਭਗ ਨੌ ਜ਼ਿਲ੍ਹੇ, ਛੇ ਜ਼ਿਲ੍ਹਿਆਂ ਦੇ ਲੋਕਾਂ ਦੀ ਬਹੁਤ ਹਾਲਤ ਮੰਦੀ ਹੈ। ਹੜ੍ਹਾਂ ਨੇ, ਬਾਰਿਸ਼ ਨੇ, ਲਗਾਤਾਰ ਬਾਰਿਸ਼ ਨੇ ਪੰਜਾਬ ਦੇ ਇੱਕ ਵੱਡੇ ਹਿੱਸੇ 'ਚ ਹੜ੍ਹ ਲਿਆਂਦੇ ਨੇ, ਹੜ੍ਹਾਂ ਨਾਲ ਤਬਾਹੀ ਕੀਤੀ ਹੈ। ਜਾਨ ਮਾਲ ਦੀ ਜਿਹੜੀ ਹੈ ਉਹਦਾ ਨੁਕਸਾਨ ਹੋ ਰਿਹਾ ਲਗਾਤਾਰ, ਔਰ ਫਸਲਾਂ ਡੁੱਬ ਗਈਆਂ ਨੇ, ਘਰ ਡੁੱਬ ਗਏ ਨੇ, ਡਿੱਗ ਪਏ ਨੇ, ਪੁਲ ਟੁੱਟ ਗਏ ਨੇ, ਡੈਮ ਓਵਰਫਲੋ ਹੋਏ ਪਏ ਨੇ ਅਤੇ ਬਾਰਿਸ਼ ਰੁਕਣ ਦਾ ਨਾਂ ਲੈ ਨਹੀਂ ਰਹੀ। ਕੁਦਰਤ ਦਾ ਕਹਿਰ, ਜਿਹੜੀ ਕੁਦਰਤ ਦੀ ਜਿਹੜੀ ਮੁਸੀਬਤ ਹੈ ਜਾਂ ਉਹ ਕਹਿ ਉਹ ਕੁਦਰਤੀ ਆਫਤ ਸਾਡੇ ਹਾਵੀ ਹੋਈ ਪਈ ਹੈ, ਉੱਤੋਂ ਦੀ ਹੋਈ ਪਈ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ, ਉਹਦਾ ਵੀ ਤਰਸਯੋਗ ਹਾਲਤ ਹੈ, ਕਿੰਨੀਆਂ ਜਾਨਾਂ ਵੀ ਉਹਦੇ 'ਚ ਬਹੁਤ ਜ਼ਿਆਦਾ ਚਲੀਆਂ ਗਈਆਂ ਨੇ। ਅਜੇ ਵੀ ਉੱਥੇ ਬਹੁਤ ਜ਼ਿਆਦਾ ਤਬਾਹੀ ਹੋ ਰਹੀ ਹੈ, ਉੱਤਰਾਖੰਡ 'ਚ ਵੀ ਹੋ ਰਹੀ ਹੈ, ਜੰਮੂ ਕਸ਼ਮੀਰ 'ਚ ਵੀ, ਉੱਥੇ ਵੀ। ਇਹ ਸਾਰਾ ਰੀਜਨ, ਜਾਂ ਇਹ ਕਹਿ ਲਓ ਕਿ ਇਹ ਉੱਤਰੀ ਭਾਰਤ ਦਾ ਅਤੇ ਇਸ ਦਾ ਰੀਜਨ ਜਿਹੜਾ ਸਾਰਾ ਵੈਸੇ ਉਹ ਸਾਰਾ ਹੀ ਇਫੈਕਟਡ ਹੈਗਾ, ਹਰਿਆਣੇ ਦਾ ਵੀ ਇੱਕ ਹਿੱਸਾ ਇਫੈਕਟਡ ਹੈ। ਅਤੇ ਬੜੀ ਚਿੰਤਾਜਨਕ ਅਤੇ ਐਮਰਜੈਂਸੀ ਜੇ ਹਾਲਤ ਕਹੀਏ ਤਾਂ ਉਹ ਬਣੀ ਹੋਈ ਹੈ। ਅਤੇ ਇਹਦੇ 'ਚ ਦੇਖੋ, ਸਾਡੇ ਬੇਸ਼ੱਕ ਪੰਜਾਬ ਦੇ ਲੋਕ ਪਹਿਲਾਂ ਬਹੁਤ ਸਾਰੀਆਂ ਇਹੋ ਜਿਹੀਆਂ ਕੁਦਰਤੀ ਆਫਤਾਂ ਦਾ ਸਾਹਮਣਾ ਕਰ ਚੁੱਕੇ ਹੈ। ਉੱਨੀ ਸੌ ਅਠਾਸੀ ਦੇ ਜੋ ਕੁਛ ਹੁਣ ਹੋਇਆ, ਜਿੰਨੀ ਬਾਰਿਸ਼ ਹੁਣ ਹੋਈ ਹੈ ਅਤੇ ਜਿੰਨਾ ਨੁਕਸਾਨ ਹੁਣ ਹੋਇਆ, ਇਹਦੇ ਤੋਂ ਸਾਨੂੰ ਉੱਨੀ ਸੌ ਅਠਾਸੀ ਦਾ ਉਹ ਵਕਤ ਜਿਹੜਾ ਉਹ ਵੀ ਯਾਦ ਆ ਰਿਹਾ, ਜਦੋਂ ਉੱਨੀ ਸੌ ਅਠਾਸੀ 'ਚ ਬਹੁਤ ਵੱਡੇ ਫਲੱਡ ਆਏ ਸੀ, ਹੜ੍ਹ ਆਏ ਸੀ, ਔਰ ਜਿਹੜਾ ਉਦੋਂ ਵੀ ਅੱਧਾ ਪੰਜਾਬ ਡੁੱਬ ਗਿਆ ਸੀ। ਪਰ ਫਰਕ ਸਿਰਫ ਇੰਨਾ ਸੀ ਕਿ ਉਸ ਵੇਲੇ ਭਾਖੜਾ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਸੀ ਬਿਨਾਂ ਸੂਚਨਾ ਦਿੱਤੇ, ਬਿਨਾਂ ਜਾਣਕਾਰੀ ਦਿੱਤੇ, ਇੱਕਦਮ ਪਾਣੀ ਛੱਡਿਆ ਗਿਆ ਸੀ, ਗੇਟ ਖੋਲ੍ਹੇ ਗਏ ਸੀ, ਉਹਦੇ ਨਾਲ ਹੋਇਆ ਸੀ। ਹੁਣ ਜਿਹੜੇ ਰਾਵੀ ਤੇ ਬਿਆਸ ਤੇ ਬਾਕੀ ਦਰਿਆ ਹੈਗੇ ਜਿਹੜੇ, ਉਹ ਜ਼ਿਆਦਾ ਨੁਕਸਾਨ ਕਰ ਰਹੇ ਆ। ਸਤਲੁਜ ਵੀ ਹੈ ਜੇ, ਪਰ ਭਾਖੜਾ ਡੈਮ ਤੋਂ ਅਜੇ ਤੱਕ ਬਚਤ ਹੈ। ਜਿੰਨੇ ਬਾਕੀ ਡੈਮ ਸਭ ਓਵਰਫਲੋ ਹੋ ਗਏ ਨੇ, ਸਾਰੀਆਂ ਨਦੀਆਂ ਓਵਰਫਲੋ ਹੋ ਗਈਆਂ ਨੇ। ਜੇ ਜਿਹੜੇ ਇਹਨਾਂ ਦੇ ਕੈਚਮੈਂਟ ਏਰੀਏ ਉੱਥੇ ਵੀ ਜਿਹੜੀ ਹੈ ਉਹ ਸਾਰੇ ਡੈਮਾਂ ਦੇ ਬਾਰਿਸ਼ ਪਾਣੀ ਆ ਰਿਹਾ, ਤੇ ਅੱਗੇ ਵੀ ਜਿਹੜਾ ਸਾਡਾ ਪੰਜਾਬ ਦੇ ਜਿੱਥੇ ਜਿੱਥੇ ਪਾਣੀ ਅਸਰ ਕਰ ਰਿਹਾ ਉੱਥੇ ਵੀ ਸਾਰੇ ਪਾਸੇ ਬਾਰਿਸ਼ ਰੁਕ ਹੀ ਨਹੀਂ ਰਹੀ। ਤੇ ਅਜੇ ਤੱਕ ਵੀ ਮੌਸਮ ਵਿਭਾਗ ਵਾਲਿਆਂ ਦਾ ਇੱਕ ਹੈਗਾ, ਅਸੀਂ ਕੱਲ੍ਹ ਪਾਈ ਵੀ ਸੀ ਉਹਦੀ ਵੀਡੀਓ, ਕਿ ਉਹ ਕਹਿ ਰਿਹਾ ਕਿ ਪੰਦਰਾਂ ਸਤੰਬਰ ਤੱਕ ਅਜੇ ਜਿਹੜਾ ਇਹ ਚੱਲਣਾ ਬਾਰਿਸ਼ ਦਾ ਸਿਲਸਿਲਾ। ਸੋ ਬਹੁਤ ਮਨ ਨੂੰ ਡਰ ਲੱਗ ਰਿਹਾ, ਤੇ ਉਮੀਦ ਕਰਦਾ ਕਿ ਅਸੀਂ ਵੈਸੇ ਜਿਹੜੀ ਅਸੀਂ ਕਿਹੜੀ ਕਿੱਥੇ ਪਾਣੀ ਆ ਰਿਹਾ, ਕਿੰਨਾ ਆ ਰਿਹਾ, ਕਿੰਨਾ ਜਾ ਰਿਹਾ, ਹੜ੍ਹ ਕਿੱਥੇ ਕਿੱਥੇ ਹੈਗੇ, ਉਹ ਸਾਰੀ ਅਸੀਂ ਜਾਣਕਾਰੀ ਵਿਦ ਫਿਗਰਸ ਅਸੀਂ ਆਪਣੀਆਂ ਬਾਬੂਸ਼ਾਹੀ ਦੀਆਂ ਵੈਬਸਾਈਟਸ 'ਤੇ ਜਾਂ ਫੇਸਬੁੱਕ ਪੇਜ 'ਤੇ ਲਗਾਤਾਰ ਪਾ ਰਹੇ ਹਾਂ, ਉਹ ਜਾਣਕਾਰੀ ਦੇ ਦੇ। ਪਰ ਜਿਹੜੀ ਗੱਲ ਕਰਨਾ ਚਾਹੁੰਦਾ ਮੈਂ, ਇੱਕ ਤਾਂ ਮੈਂ ਚਾਹੁੰਦਾ ਵੀ ਆਪਣੀ ਆਪਣੀ ਇਲਾਕੇ ਦੀ ਜਿਹੜੀ ਹੈਗੀ ਫੋਟੋਆਂ, ਵੀਡੀਓ, ਜਾਣਕਾਰੀ ਸਾਰੇ ਸਾਂਝੀ ਕਰੋ ਇੱਕ ਦੂਜੇ ਨਾਲ। ਸਾਂਝੇ ਕਰਨ ਨਾਲ ਬਹੁਤ ਕਈ ਵਾਰੀ ਮਸਲੇ ਹੱਲ ਹੋ ਜਾਂਦੇ, ਕੋਈ ਮਦਦ ਹੋ ਜਾਂਦੀ ਹੈ, ਸਹਾਇਤਾ ਹੋ ਜਾਂਦੀ ਹੈ। ਇਹ ਸਾਂਝੀ ਕਰਨੀ ਜ਼ਰੂਰੀ ਹੈ ਸਾਰਿਆਂ ਨੂੰ ਇੱਕ ਦੂਜੇ ਨਾਲ। ਤੁਸੀਂ ਵੀ ਜਿਹੜਾ ਵੀ ਕੋਈ ਜੁੜੇ ਨੇ ਮੇਰੇ ਨਾਲ, ਉਹ ਆਪਣੇ ਆਪਣੇ ਹਲਕੇ ਦੀ, ਇਲਾਕੇ ਦੀ, ਜਾਂ ਜਿਹੜਾ ਤੁਹਾਡੇ ਕੋਈ ਸਕੇ ਸੰਬੰਧੀਆਂ ਦੀ, ਉਹ ਜ਼ਿਲ੍ਹੇ, ਖਾਸ ਕਰ ਜਿਹੜੇ ਬਾਰਡਰ ਜ਼ਿਲ੍ਹੇ ਨੇ ਜਿਹੜੇ ਫਾਜ਼ਿਲਕਾ, ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਕ ਉਹਦੇ 'ਚ ਆਪਣਾ ਅੰਮ੍ਰਿਤਸਰ, ਤਰਨਤਾਰਨ, ਅਤੇ ਉਹਦੇ 'ਚ ਕਪੂਰਥਲਾ ਜ਼ਿਲ੍ਹਾ ਜਿਹੜਾ ਬਹੁਤ ਅਫੈਕਟਡ, ਉਹ ਵੀ ਬਹੁਤ ਅਫੈਕਟਡ ਹੈ। ਨੌ ਜ਼ਿਲ੍ਹੇ ਪੰਜਾਬ ਦੇ ਜਿਹੜੇ ਹੈਗੇ ਨੇ ਅਫੈਕਟਡ। ਜੇ ਉਹਨਾਂ 'ਚ ਵੀ ਉਹਨਾਂ ਦੀ ਜਾਣਕਾਰੀ ਮਿਲਦੀ ਹੈ ਜਾਂ ਆਪਾਂ ਕਿਸੇ ਤਰ੍ਹਾਂ ਮਦਦ ਕਰ ਸਕਦੇ ਹਾਂ ਉਹਨਾਂ ਦੀ ਕਿਸੇ ਤਰ੍ਹਾਂ ਵੀ, ਉਹ ਆਪਾਂ ਵਾਸਤੇ ਜਾਣਕਾਰੀ ਸਾਂਝੀ ਕਰਨੀ ਜ਼ਰੂਰੀ ਹੈ। ਇਹ ਵੀ ਮੈਂ ਚਾਹੁੰਦਾ ਕਿ ਜਿਹੜੇ ਜਿਹੜੇ ਕੋਈ ਜੁੜੇ ਹੋਏ ਨੇ ਉਹ ਆਪਣੀ ਤਜਰਬੇ, ਆਪਣੀ ਜਾਣਕਾਰੀ, ਆਪਣੀ ਫੋਟੋ, ਆਪਣੀ ਵੀਡੀਓ, ਆਪਣਾ ਜਿਹੜਾ ਵਿਊ ਹੈ ਉਹ ਵੀ ਸਾਡੇ ਵਿਊਅਰ ਜਿਹੜੇ ਸ਼ੇਅਰ ਕਰਨ। ਹੁਣ ਨਹੀਂ ਸਿਰਫ ਜਿੰਨਾ ਚਿਰ ਮੈਂ ਲਾਈਵ ਹੋਣਾ, ਇਹ ਨਹੀਂ ਕਿ ਲਗਾਤਾਰ ਕਰਨੇ ਚਾਹੀਦੇ ਆਪਸ 'ਚ ਇੱਕ ਦੂਜੇ ਨਾਲ। ਤੇ ਮੈਂ ਜਿਹੜੀ ਗੱਲ ਕਰਨੀ ਹੈ ਕਿ ਦੇਖੋ, ਇਸ ਵੇਲੇ ਐਨ ਡੀ ਆਰ ਐਫ ਵੀ ਲੱਗੀ ਹੋਈ ਆ, ਫੌਜ ਵੀ ਲੱਗੀ ਹੋਈ ਹੈ, ਏਅਰ ਫੋਰਸ ਦੇ ਹੈਲੀਕਾਪਟਰ ਵੀ ਲੱਗੇ ਹੋਏ ਨੇ, ਅਤੇ ਸਰਕਾਰ ਦੇ ਹੋਰ ਸਰਕਾਰੀ ਤੰਤਰ ਵੀ ਲੱਗਿਆ ਹੋਇਆ। ਪੰਜਾਬ ਦੇ ਜਿਹੜੇ ਜਿਹੜੀਆਂ ਫੋਰਸ, ਪੁਲਿਸ ਵੀ ਲੱਗੀ ਹੈ, ਜਾਂ ਹੋਰ ਜਿਹੜਾ ਸਰਕਾਰੀ ਤੰਤਰ ਆ ਉਹ ਵੀ ਲੱਗਿਆ ਹੋਇਆ ਰਿਲੀਫ 'ਤੇ, ਰੈਸਕਿਊ 'ਤੇ ਕਰਨ 'ਤੇ। ਅਤੇ ਨਾਲ ਜਿਹੜੀਆਂ ਐਨ ਜੀ ਓਜ਼ ਜਾਂ ਗੈਰ ਸਰਕਾਰੀ ਜਥੇਬੰਦੀਆਂ ਨੇ, ਸ਼੍ਰੋਮਣੀ ਕਮੇਟੀ ਹੈ ਜਾਂ ਹੋਰ ਪਾਰਟੀਆਂ ਦੇ ਬੰਦੇ ਵੀ ਲੱਗੇ ਹੋਏ ਨੇ ਹੁਣ, ਜਾਂ ਹੋਰ ਜਥੇਬੰਦੀਆਂ ਜਿਹੜੀਆਂ ਐਨ ਜੀ ਓ ਨੇ, ਉਹ ਸਾਰੀਆਂ ਇਸ ਵੇਲੇ ਰੈਸਕਿਊ ਵਰਕ ਅਤੇ ਰਿਲੀਫ ਵਰਕ 'ਤੇ ਲੋਕਾਂ ਨੂੰ ਮਦਦ ਮਦਦ ਕਰ ਰਹੀ। ਸਰਕਾਰ ਬੇਸ਼ੱਕ ਸਰਗਰਮ ਹੈਗੀ ਹੈ, ਅਸੀਂ ਮੰਨਦੇ ਹਾਂ, ਇੱਕ ਉਹਨਾਂ ਨੇ ਕਈ ਪੱਖਾਂ ਤੋਂ ਜਿਹੜੀ ਹੈ ਉਹ ਮਦਦ ਸ਼ੁਰੂ ਕੀਤੀ ਹੈ, ਪਰ ਲੋਕਾਂ ਦਾ ਗਿਲਾ, ਹੜ੍ਹ ਪੀੜਤ ਲੋਕਾਂ ਦਾ ਇਹ ਗਿਲਾ ਬਿਲਕੁਲ ਜਾਇਜ਼ ਹੈ ਕਿ ਬਹੁਤ ਦੇਰ ਨਾਲ ਸ਼ੁਰੂ ਹੋਇਆ ਕੰਮ। ਸਰਕਾਰੀ ਤੰਤਰ ਜਿਹੜਾ ਉਹ ਦੇਰ ਨਾਲ ਸਰਗਰਮ ਹੋਇਆ। ਪਹਿਲਾਂ ਹੜ੍ਹਾਂ ਤੋਂ ਪਹਿਲਾਂ ਅਤੇ ਹੜ੍ਹਾਂ ਦੀ ਸ਼ੁਰੂਆਤ 'ਤੇ, ਜਦੋਂ ਕਿ ਲਗਭਗ ਜਿਹੜਾ ਇਹ ਸਾਰਾ ਕੁਛ ਕਿ ਕਦੋਂ ਬਰਸਾਤ ਹੋਣੀ ਹੈ, ਕਦੋਂ ਹੋਣੀ ਹੈ, ਕਿਹੜੀਆਂ ਡੇਟਾਂ 'ਚ ਹੋਣੀ ਹੈ, ਕਿੰਨਾ ਮੀਂਹ ਬਰਸਾਤ, ਇਹ ਲਗਭਗ ਪਹਿਲਾਂ ਰਿਮੋਟ ਸੈਂਸਿੰਗ 'ਤੇ ਜਿਹੜਾ ਵੈਦਰ ਡਿਪਾਰਟਮੈਂਟ ਨੇ ਦੱਸਿਆ ਹੋਇਆ ਸੀ ਅਤੇ ਲਗਾਤਾਰ ਦੱਸੀ ਜਾ ਰਿਹਾ। ਅਤੇ ਜਿਹੜਾ ਹਰਕਤ 'ਚ ਆਉਣੀ ਹੈ ਜਿਹੜਾ ਸਰਕਾਰੀ ਤੰਤਰ ਸਾਰਾ, ਉਹ ਬਹੁਤ ਦੇਰ ਨਾਲ ਆਇਆ ਅਤੇ ਜਿਹਦਾ ਕਰਕੇ ਨੁਕਸਾਨ ਕਾਫੀ ਪਹਿਲਾਂ ਹੋ ਗਿਆ। ਹੁਣ ਤਾਂ ਨੁਕਸਾਨ ਨੂੰ ਦੇ ਵਿੱਚੋਂ ਬਚਤ ਕਰਨ ਦੀ ਜਾਂ ਉਹਨੂੰ ਬਚਾਉਣ ਦੀ ਹੈ ਜਿਹੜੀ ਪਹਿਲਾਂ ਪਲੈਨਿੰਗ ਕਰਨੀ ਹੁੰਦੀ ਹੈ ਕਿ ਨੁਕਸਾਨ ਨਾ ਹੋਵੇ, ਉਹਦੇ ਅਰੇਂਜਮੈਂਟ ਕਰਨੀ ਹੁੰਦੀ ਹੈ। ਹੁਣ ਦੇਖੋ ਕਈ ਥਾਵਾਂ 'ਤੇ ਕਿਸ਼ਤੀਆਂ ਹੀ ਨਹੀਂ ਮਿਲ ਰਹੀਆਂ, ਸਮਾਨ ਨਹੀਂ ਮਿਲ ਰਿਹਾ, ਹੋਰ ਨਹੀਂ ਹੈ, ਸਾਧਨ ਨਹੀਂ ਹੈਗੇ। ਸੋ ਇਹ ਇਹ ਜਿਹੜਾ ਪਹਿਲਾਂ ਅਰੇਂਜਮੈਂਟ ਕਰਨਾ ਹੁੰਦਾ, ਇੱਕ ਤਾਂ ਇਹ ਇਹਦੀ ਜਿਹੜੀ ਲੋਕਾਂ ਦਾ ਗਿਲਾ ਜਾਂ ਕੁਛ ਇਹ ਕਹਿ ਲਓ ਕਿ ਕੁਝ ਧਿਰਾਂ ਦਾ ਜੇ ਗਿਲਾ ਹੈ, ਬਿਲਕੁਲ ਜਾਇਜ਼ ਹੈ ਅਤੇ ਸਰਕਾਰ ਨੂੰ, ਭਗਵੰਤ ਸਰਕਾਰ ਨੂੰ ਆਪਣੀ ਇਹ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਅਸੀਂ ਕਿਉਂ ਪਹਿਲਾਂ ਨਹੀਂ ਕੀਤਾ, ਸਮੇਂ ਸਿਰ ਕਿਉਂ ਨਹੀਂ ਕੀਤਾ ਅਤੇ ਕਿੱਥੇ ਫਰਕ ਹੈ, ਤਾਂ ਕਿ ਅੱਗੇ ਨੂੰ ਜਿਹੜੀ ਹੈ ਇਹ ਇਸ ਤਰ੍ਹਾਂ ਦੀ ਜਿਹੜੀ ਹਾਲਤ ਨਾ ਬਣੇ ਕਿ ਜਦੋਂ ਸਾਡੇ ਸਿਰ 'ਤੇ ਆ ਪਿਆ ਸਾਰਾ ਕੁਛ ਅਤੇ ਜਦੋਂ ਅਸੀਂ ਜਿਵੇਂ ਉਹ ਨਵੋਦਿਆ ਵਿਦਿਆਲਿਆ ਵਾਲੀ ਘਟਨਾ ਵਾਪਰੀ, ਪ੍ਰਿੰਸੀਪਲ ਜਿਹੜੀ ਗੁਰਦਾਸਪੁਰ ਦੇ ਨਾਲ, ਵੀ ਪਤਾ ਸੀਗਾ ਵੀ ਬਾਰਿਸ਼ ਪਏ, ਛੁੱਟੀਆਂ ਤੋਂ ਬਾਅਦ ਬੱਚੇ ਬੁਲਾ ਲਏ। ਮਤਲਬ ਮੇਰਾ ਖਿਆਲ ਹੈ ਕਿ ਪ੍ਰਿੰਸੀਪਲ ਵਰਗੇ ਜਿਹੜਾ ਪੜ੍ਹੇ ਲਿਖੇ ਟੀਚਰ, ਉਹਨਾਂ ਦਾ ਸਾਰਾ ਦਿਨ ਖਬਰਾਂ ਆਉਂਦੀਆਂ ਨੇ, ਸੋਸ਼ਲ ਮੀਡੀਆ 'ਤੇ ਖਬਰਾਂ ਆਉਂਦੀਆਂ ਮੌਸਮ ਦੀ ਸਾਰੀ, ਅਸੀਂ ਚੌਵੀ ਘੰਟੇ ਉਹੀ ਦੱਸਦੇ ਰਹਿੰਦੇ ਹਾਂ ਕਿ ਕਦੋਂ ਕਿੱਥੇ ਬਾਰਿਸ਼ ਹੋਣੀ ਹੈ, ਨਹੀਂ ਹੋਣੀ, ਕੀ ਅਲਰਟ ਟੀ ਵੀ 'ਚ ਵੀ ਆਉਂਦੀ ਹੈ, ਰੇਡੀਓ 'ਚ ਵੀ ਆਉਂਦੀ ਹੈ, ਸਾਰੇ ਪਾਸੇ ਆਉਂਦੀਆਂ, ਅਖਬਾਰਾਂ 'ਚ ਵੀ ਆਉਂਦੀਆਂ, ਅਤੇ ਉਹ ਉਹਨੇ ਬੱਚੇ ਬੁਲਾ ਲਏ ਉੱਥੇ। ਮਤਲਬ ਇਸ ਤਰ੍ਹਾਂ ਦੀ ਅਣਗਹਿਲੀ ਜਿਹੜੀ ਲਾਪਰਵਾਹੀ ਉਹ ਨਹੀਂ ਹੋਣੀ ਚਾਹੀਦੀ, ਅੱਗੇ ਨੂੰ ਇਸ ਤਰ੍ਹਾਂ ਦਾ ਪ੍ਰਬੰਧ ਹੋਣਾ ਚਾਹੀਦਾ। ਅਤੇ ਮੈਂ ਮੈਨੂੰ ਲੱਗਦਾ ਕਿ ਮੈਂ ਥੋੜ੍ਹੇ ਜਿਹੇ ਪ੍ਰਿਤਪਾਲ ਸੇਖੋਂ ਹੋਰੀ ਜੁੜੇ ਨੇ, ਕਾਫੀ ਸਾਡੇ ਦੋਸਤ ਮਿੱਤਰ ਜੁੜੇ ਹੋਏ ਨੇ, ਰਣਜੀਤ ਸਿੰਘ ਬਾਮ ਰਣਜੀਤ ਸਿੰਘ ਵਾਚ ਕਰ ਰਹੇ ਨੇ, ਸ਼ਾਲਿਨੀ ਸ਼ਰਮਾ, ਪ੍ਰੀਤ ਅਗਰਵਾਲ, ਪ੍ਰੀਤੀ ਅਗਰਵਾਲ, ਲਖਵਿੰਦਰ ਸਿੰਘ ਰਾਏ, ਰਾਜਵਿੰਦਰ ਕੌਰ, ਪ੍ਰੀਤੀ ਅਗਰਵਾਲ, ਜੈ ਗਾਬਾ, ਅਮਰਦੀਪ ਵਧਵਾ, ਦੀਦਾਰ ਗੁਰਨਾ ਵੀ ਜੁੜੇ ਹੋਏ ਨੇ, ਸਾਡੇ ਸਾਥੀ ਨੇ।
ਇਹ ਵੀ ਕਹਿ ਰਹੇ ਸੀ, ਦੀਦਾਰ ਹੋਰੀ ਕਹੇ ਸੀ ਕੱਲ੍ਹ ਕੱਲ੍ਹ ਬਹੁਤ ਬਾਰਿਸ਼ ਹੋਈ ਉੱਥੇ। ਦੇਖੋ ਰਾਤੀ ਮਤਲਬ ਮੈਨੂੰ ਐਂ ਲੱਗਦਾ ਵੀ ਸਾਡੇ ਵੀ ਜਿਹੜਾ ਇਲਾਕਾ ਮੈਦਾਨੀ ਇਲਾਕਾ, ਇੱਥੇ ਵੀ ਬੱਦਲ ਫਟ ਬੱਦਲ ਫਟਦੇ ਨੇ, ਪਰ ਬੱਦਲ ਪਹਾੜਾਂ ਵਾਂਗੂ ਉੱਥੇ ਐਂ ਲੱਗਦਾ ਹੁੰਦਾ ਵੀ ਉੱਥੇ ਕਿਉਂਕਿ ਮਿੱਟੀ ਆ ਜਾਂਦੀ ਹੈ, ਪਹਾੜ ਰੁੜਿਆ ਹੁੰਦਾ ਹੈ। ਹੁਣ ਰਾਤ ਦੋ ਤੋਂ ਚਾਰ ਵਜੇ ਤੱਕ ਚੰਡੀਗੜ੍ਹ, ਮੋਹਾਲੀ, ਜੀਰਕਪੁਰ ਦੇ ਵਿੱਚ ਜੋ ਜਿਸ ਤਰ੍ਹਾਂ ਮੀਂਹ ਪਿਆ ਹੈ, ਤੇ ਮੋਰਨੀ ਮੋਰਨੀ 'ਚ ਉਸੇ ਤਰ੍ਹਾਂ ਹੀ ਹੋਇਆ ਜੋ ਪਹਾੜਾਂ 'ਚ ਹੁੰਦਾ ਸੀ। ਸੋ ਪਾਣੀ ਐਂ ਲੱਗਦਾ ਜਿਵੇਂ ਪਾਣੀ ਪਾਣੀ ਡੁੱਲਦਾ ਹੁੰਦਾ, ਜਿਵੇਂ ਪਹਿਲਾਂ ਮੀਂਹ ਨਹੀਂ ਪੈ ਲੱਗਦਾ ਮੀਂਹ ਨਹੀਂ ਪੈ ਰਿਹਾ, ਪਾਣੀ ਡੁੱਲ ਰਿਹਾ ਅਸਮਾਨ ਤੋਂ। ਇੱਥੇ ਵੀ ਇਸ ਤਰ੍ਹਾਂ ਹੈ ਤੇ ਬੜੀ ਬੇਯਕੀਨੀ ਵਾਲੀ ਹਾਲਤ ਬਣੀ ਹੋਈ ਹੈ ਵੀ ਅਜੇ ਵੀ ਕੋਈ ਪਤਾ ਨਹੀਂ ਕਦੋਂ ਕਿੱਥੇ। ਕੱਲ੍ਹ ਦੇਖੋ ਕਿੰਨਾ ਇੱਥੇ ਪਿਆ ਤੇ ਉਹਦੇ ਨਾਲ ਮੋਹਾਲੀ 'ਚ, ਡੇਰਾ ਬੱਸੀ, ਜੀਰਕਪੁਰ ਸਾਰੇ ਪਾਣੀ ਪਾਣੀ ਹੋ ਗਿਆ ਕੱਲ੍ਹ ਦੇ। ਇਹ ਤੇ ਦੇਖੋ ਹਾਲਤ ਇਹ ਹੈ, ਠੀਕ ਹੈ ਸਾਰਾ ਕੁਛ ਸੁਤੰਤਰ ਐਕਟ 'ਚ ਹੈਗਾ, ਪਰ ਇੱਕ ਸਵਾਲ ਜਿਹੜਾ ਇਹ ਹੈਗਾ ਮੀਡੀਆ। ਦੇਖੋ ਸਾਡੇ ਅਸੀਂ ਮੀਡੀਆ 'ਚ ਹੈਗੇ, ਪੰਜਾਬ ਦੇ ਮੀਡੀਆ ਤੇ ਰੀਜਨ ਦਾ ਮੀਡੀਆ ਬਹੁਤ ਪੋਜ਼ੀਟਿਵ ਰੋਲ ਪਲੇ ਕਰ ਰਿਹਾ, ਹਾਈਲਾਈਟ ਕਰ ਰਿਹਾ ਸਾਰੇ ਹਰ ਤਰ੍ਹਾਂ ਦੀ ਜਿਹੜੀ ਸਰਗਰਮੀ ਹੈ, ਭਾਵੇਂ ਉਹ ਲੋਕਾਂ ਦੀ ਤਕਲੀਫ ਹੈ, ਦੁੱਖ ਹੈ, ਜਾਂ ਭਾਵੇਂ ਉਹ ਮੁਸ਼ਕਲ ਹੈ, ਤੇ ਜਾਂ ਰਿਲੀਫ ਵਰਕ ਹੈ, ਰੈਸਕਿਊ ਵਰਕ ਹੈ, ਤੇ ਜਾਂ ਜਿੱਥੇ ਇੱਥੇ ਨਹੀਂ ਵੀ ਸਰਕਾਰਾਂ ਪਹੁੰਚਦੀਆਂ ਉੱਥੋਂ ਉੱਥੇ ਵੀ ਮੀਡੀਆ ਜਿਹੜਾ ਪਹੁੰਚ ਕੇ ਦਿਖਾ ਰਿਹਾ। ਸਾਡਾ ਬਹੁਤ ਪੋਜ਼ੀਟਿਵ ਰੋਲ ਹੈਗਾ ਮੀਡੀਆ ਦਾ ਆਪਣਾ। ਸਵਾਲ ਇਹ ਉੱਠ ਰਿਹਾ ਵੀ ਇੰਨਾ ਕੁਛ ਹੋ ਗਿਆ ਇਸ ਰੀਜਨ ਦੇ ਵਿੱਚ, ਖਾਸ ਕਰ ਪੰਜਾਬ ਦੇ, ਪੰਜਾਬ ਦੀ ਜਿਹੜੀ ਸਟ੍ਰੈਟਜਿਕ ਇੰਪੋਰਟੈਂਸ ਹੈ, ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਮੁਲਕ ਦਾ ਢਿੱਡ ਭਰਨ ਵਾਲਾ ਉਹ ਹੈ। ਜਿਹੜੀ ਹੁਣ ਤੱਕ ਦੇ ਅੰਕੜੇ ਨੇ ਬੜੇ ਮਤਲਬ ਦਿਲ ਹਿਲਾਊ ਨੇ ਕਿ ਕਿੰਨੇ ਲੱਖ ਏਕੜ ਜਿਹੜੀ ਹੈ ਉਹ ਸਾਰੀ ਫਸਲਾਂ ਤਬਾਹ ਹੋ ਗਈਆਂ ਨੇ। ਝੋਨੇ ਦੀ ਫਸਲ ਇਸ ਵੇਲੇ ਜਾਂ ਹੋਰ ਫਸਲਾਂ ਵੀ ਸੀਗੀਆਂ ਜਿਹੜੀਆਂ ਇਸ ਵੇਲੇ ਸਾਉਣੀ ਦੀਆਂ ਫਸਲਾਂ ਜਿਹਨੂੰ ਕਹਿੰਦੇ ਹਾਂ ਅਸੀਂ, ਤੇ ਉਹ ਲੱਖਾਂ ਏਕੜ ਸਾਰੇ ਮਲੀਆਮੇਟ ਹੋ ਗਈਆਂ ਨੇ। ਤੇ ਕਿੱਥੋਂ ਅਨਾਜ ਪੈਦਾ ਹੋਏਗਾ? ਪਹਿਲਾਂ ਆਪਣੇ ਲੋਕਾਂ ਦਾ ਢਿੱਡ ਕਿਵੇਂ ਭਰੇਗਾ, ਫਿਰ ਅਸੀਂ ਮੁਲਕ ਨੂੰ ਕਿੱਥੋਂ ਦੇਵਾਂਗੇ? ਜੇ ਪੈਦਾ ਹੀ ਨਹੀਂ ਹੋਇਆ ਤਾਂ ਮੁਲਕ ਦੇ ਜਿਹੜੇ ਗੋਦਾਮ ਕਿਵੇਂ ਭਰਨਗੇ? ਤੇ ਜੇ ਗੋਦਾਮ ਨਹੀਂ ਭਰਨਗੇ ਤੇ ਜਿਹੜੇ ਸਰਕਾਰਾਂ ਜਿਹੜੀਆਂ ਉਹਦੇ ਚੋਂ ਸਕੀਮਾਂ ਚਲਾ ਰਹੀਆਂ ਨੇ ਅੰਤੋਦਿਆ ਤੇ ਦੂਸਰੀ ਜਿਹੜੀ ਦੇਣ ਵਾਲੀਆਂ, ਅਨਾਜ ਦੇਣ ਵਾਲੀਆਂ, ਉਹ ਕਿੱਥੋਂ ਚਲਾਉਣਗੀਆਂ? ਤੇ ਮੁਲਕ ਦਾ ਢਿੱਡ ਕਿਵੇਂ ਭਰੇਗਾ ਬਾਕੀ ਦਾ ਵੀ? ਸੋ ਇਹ ਪੰਜਾਬ ਦੀ ਬਹੁਤ ਸਟ੍ਰੈਟਜਿਕ ਹੋਇਆ, ਨਾਲੇ ਬਾਰਡਰ ਸਟੇਟ ਹੋਣ ਕਰਕੇ। ਫਿਰ ਤੇ ਸਵਾਲ ਇਹ ਖੜ੍ਹਾ ਹੋ ਰਿਹਾ ਕਿ ਕੀ ਇਹੋ ਜਿਹੀ ਮੁਸੀਬਤ 'ਚ ਪੰਜਾਬ ਦੀ ਬਾਂਹ ਫੜਨ ਵਾਲਾ ਕੋਈ ਸਾਹਮਣੇ ਆਇਆ, ਕੋਈ ਹੈ?
ਸਾਡੇ ਲੋਕ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਹਾਂ, ਠੀਕ ਹੈ, ਸਰਕਾਰੀ ਏਜੰਸੀਆਂ ਕੁਛ ਹੁਣ ਲੱਗੀਆਂ ਨੇ, ਪਰ ਪਰ ਜਿੱਡੀ ਜਿੱਡੀ ਵੱਡੀ ਮੁਸੀਬਤ ਹੈ, ਜਿੰਨਾ ਵੱਡਾ ਕੰਸਰਨ ਹੋਣਾ ਚਾਹੀਦਾ ਸੀ ਬਾਕੀ ਮੁਲਕ ਨੂੰ ਜਾਂ ਕੇਂਦਰ ਸਰਕਾਰ ਨੂੰ, ਉਹ ਦਿਖ ਨਹੀਂ ਰਿਹਾ। ਹੈਰਾਨੀ ਦੀ ਗੱਲ ਹੈ, ਸਮਝੋਂ ਬਾਹਰ ਹੈ ਜਾਂ ਅਫਸੋਸ ਦੀ ਗੱਲ ਵੀ ਹੈ ਕਿ ਕੇਂਦਰ ਸਰਕਾਰ ਤਾਂ ਜਿਹੜੀ ਐਨ ਡੀ ਏ ਸਰਕਾਰ, Modi ਸਰਕਾਰ ਕਹਿ ਲਓ ਉਹਨੂੰ, ਉਹ ਬਿਲਕੁਲ ਹੀ ਚੁੱਪ ਹੈ। ਇੰਨੇ ਦਿਨ ਹੋ ਗਏ, ਕਿੰਨੀਆਂ ਹੋ ਗਈ, ਤੇ ਉਹਦਾ ਕਿਸੇ ਦਾ ਕੋਈ ਹਿਲਜੁਲ, ਕੋਈ ਸਰਗਰਮੀ, ਕੋਈ ਜੈਸਚਰ, ਕੋਈ ਕੋਈ ਕਿਸੇ ਤਰ੍ਹਾਂ ਦੀ ਪਹਿਲ ਕਦਮੀ ਕਿ ਨੁਕਸਾਨ ਇੰਨਾ ਹੋ ਰਿਹਾ ਹੈ, ਇੰਨਾ ਕੁਛ ਦੇ ਤੇ ਲਗਾਤਾਰ ਇਹ ਵੀ ਪਤਾ ਹੈ ਕਿ ਹੋ ਹੀ ਜਾ ਰਿਹਾ, ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਜ਼ਿਕਰ, ਗੱਲਬਾਤ 'ਚ ਕੋਈ ਪਹਿਲ ਕਦਮੀ ਉਹ ਨਜ਼ਰ ਨਹੀਂ ਆਈ। ਵੈਸੇ ਤਾਂ ਸਾਰਿਆਂ ਦੀ ਜ਼ਿੰਮੇਵਾਰੀ ਹੈ ਇਹ, ਪਰ ਜਿਹੜੀ ਰਾਜ ਜਿਹੜੀ ਰੂਲਿੰਗ ਪਾਰਟੀ ਹੈ ਬੀਜੇਪੀ, ਉਹਦੇ ਨਾਲ ਜਿਹੜੀ ਸੰਬੰਧਿਤ ਪਾਰਟੀ ਹੈ ਪੰਜਾਬ ਦਾ ਜੋ, ਉਹਦੇ ਨਾਲ ਉਹਨਾਂ ਦੀ ਜ਼ਿਆਦਾ ਜ਼ਿੰਮੇਵਾਰੀ ਹੈ ਵੀ ਉਹ ਆਪਣੀ ਸਰਕਾਰ ਨੂੰ ਕਹਿਣ ਵੀ ਤੁਸੀਂ ਵੀ ਕੁਛ ਕਰੋ, ਹਿੱਲੋ ਵੀ ਤੁਸੀਂ ਵੀ। ਜਦੋਂ ਕਿਤੇ ਮੁਸੀਬਤ ਆਉਂਦੀ ਹੈ ਤਾਂ ਜਿਹੜਾ ਕੁਦਰਤੀ ਨੈਚੁਰਲ ਕਲੈਮਿਟੀ ਫੰਡ ਹੁੰਦਾ, ਉਹ ਕਾਹਦੇ ਵਾਸਤੇ ਹੁੰਦਾ? ਤੇ ਇੱਕ ਹੋਰ ਵੀ ਮੈਂ ਨਾਲ ਨੈਚੁਰਲ ਕਲੈਮਿਟੀ ਜਿਹੜਾ ਕੁਦਰਤੀ ਆਫਤ ਫੰਡ ਹੈ, ਉਹਦੇ ਬਾਰੇ ਵੀ ਮੈਂ ਗੱਲ ਕਰੂੰਗਾ ਕਿ ਉਹਦੀਆਂ ਜਿਹੜੀਆਂ ਜਿਹੜੇ ਮਾਪਦੰਡ ਨਾਰਮਲ ਤੁਸੀਂ ਮਿੱਥੇ ਹੋਏ ਨੇ, ਆਹ ਨਹੀਂ ਦੇਣਾ, ਇਹ ਨਹੀਂ ਕਰਨਾ, ਇਹਦੇ 'ਚ ਉਹ ਉਹ ਰਿਲੈਕਸ ਕਰਨੇ ਪੈਣੇ ਆ। ਐਕਸਟਰਾ ਆਰਡੀਨਰੀ ਸਿਚੁਏਸ਼ਨ ਹੈ ਹੁਣ। ਕੁਦਰਤੀ ਆਫਤ ਜਿਹੜੀ ਹੈ ਬੜੀ ਐਕਸਟਰਾ ਗੈਰ ਕੁਦਰਤੀ ਹੈ ਔਰ ਗੈਰ ਰਵਾਇਤੀ ਹੈਗੀ ਸਾਰੀ। ਇਸ ਕਰਕੇ ਜਿਹੜੇ ਮਾਪਦੰਡ ਵੀ ਤੁਹਾਨੂੰ ਢਿੱਲੇ ਕਰਨੇ ਪੈਣੇ, ਮਾਪਦੰਡ ਨਵੇਂ ਬਣਾਉਣੇ ਪੈਣੇ ਆ ਮੁਆਵਜ਼ਾ ਦੇਣ ਵਾਸਤੇ ਵੀ, ਰਾਹਤ ਦੇਣ ਵਾਸਤੇ ਵੀ। ਤੇ ਕੇਂਦਰ ਸਰਕਾਰ ਦੀ ਚੁੱਪ ਆਪਾਂ ਨੂੰ ਸਮਝ ਨਹੀਂ ਆ ਰਹੀ ਕਿਉਂ ਹੈਗੀ। ਤੇ ਮੈਨੂੰ ਲੱਗਦਾ ਕਿ ਸਾਰੀਆਂ ਪੰਜਾਬ ਦੀਆਂ ਪਾਰਟੀਆਂ ਨੂੰ, ਸਾਰੇ ਐਮਪੀ ਸਾਰੀਆਂ ਇਕੱਠੇ ਹੋਣਾ ਚਾਹੀਦਾ ਇਸ ਗੱਲ ਤੇ। ਤੇ ਆਹ ਜਿਹੜੀ ਇੱਕ ਦੂਜੇ ਦੀ ਤੂੰ ਤੂੰ ਇੱਕ ਦੂਜੇ ਦੇ ਕਿ ਵੀ ਤੂੰ ਆਹ ਨਹੀਂ ਕੀਤਾ ਫਲਾਣੇ ਵਾਲੇ, ਤੂੰ ਆਹ ਨਹੀਂ ਕੀਤਾ, ਮੈਨੂੰ ਲੱਗਦਾ ਕਿ ਇਹ ਵੇਲਾ ਨਹੀਂ ਹੈ। ਇਹ ਪਾਰਟੀਬਾਜ਼ੀ ਦਾ, ਸਿਆਸਤ ਦਾ, ਇੱਕ ਦੂਜੇ ਦੀ ਭੰਡੀ ਕਰਨ ਦਾ ਜੋ ਹੈਗਾ ਸੋ ਠੀਕ ਹੈ, ਸਭ ਨੂੰ ਦਿਸ ਰਿਹਾ, ਜੋ ਸਰਕਾਰ ਕਰ ਰਹੀ ਉਹ ਵੀ ਦਿਸ ਰਿਹਾ, ਜੋ ਦੂਜੇ ਕਰ ਰਹੇ ਉਹ ਵੀ ਦਿਸ ਰਿਹਾ। ਪਰ ਇਸ ਵੇਲੇ ਸਾਰਿਆਂ ਨੂੰ ਇਕੱਠੇ ਹੋ ਕੇ ਸੈਂਟਰਲ ਗਵਰਨਮੈਂਟ ਤੇ ਜ਼ੋਰ ਪਾਉਣਾ ਚਾਹੀਦਾ ਹੈ ਕਿ ਤੁਸੀਂ ਬਾਂਹ ਫੜੋ, ਮਦਦ ਕਰੋ, ਕਿ ਸੈਂਟਰ ਤੋਂ ਬਿਨਾਂ ਇਹ ਜਿਹੜਾ ਇੰਨਾ ਵੱਡਾ ਨੁਕਸਾਨ ਹੋਇਆ ਨਹੀਂ ਪੂਰਾ ਹੋਣਾ। ਸੈਂਟਰਲ ਜਿਹੜੇ ਟੈਕਸ ਸਾਡੇ ਹੀ ਟੈਕਸ ਆ, ਉਹ ਸੈਂਟਰ ਸਰਕਾਰ ਕੋਲ ਕਮਾਈ ਕਮਾਈ ਕਾਹਦੀ ਹੈ? ਲੋਕਾਂ ਦੀ ਕਮਾਈ ਹੈ, ਮੁਲਕ ਦੇ ਲੋਕਾਂ ਕੋਲ ਇਕੱਠਾ ਕੀਤਾ ਗਿਆ। ਸੋ ਸਾਰਿਆਂ ਨੂੰ ਇਕੱਠੇ ਹੋ ਕੇ ਸੈਂ ਇਹ 'ਤੇ ਜ਼ੋਰ ਪਾਉਣਾ ਚਾਹੀਦਾ। ਤੇ ਮੇਰੀ ਰਾਏ ਹੈ ਕਿ Regional Emergency Declare ਕਰਨੀ ਚਾਹੀਦੀ ਹੈ।
Modi ਸਰਕਾਰ ਨੂੰ Regional Emergency, ਇਹਦੇ 'ਚ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਇਹ ਜਿਹੜੇ ਨਾਲ ਸਟੇਟਾਂ ਸਭ ਸੂਬੇ ਹੈਗੇ, ਇਹਨਾਂ ਦੀ ਬਹੁਤ ਐਕਸਟਰਾ ਆਰਡੀਨਰੀ ਮੁਸੀਬਤ ਆਈ ਹੈ, ਕੁਦਰਤੀ ਆਫਤ ਹੈ ਤੇ ਐਕਸਟਰਾ ਆਰਡੀਨਰੀ ਮੈਜਰਸ ਹੀ ਲੈਣੇ ਪੈਣੇ ਆ ਇਹਨੂੰ ਰੋਕਣ, ਰਿਲੀਫ ਪਹੁੰਚਾਉਣ ਦੇ, ਲੋਕਾਂ ਨੂੰ ਰਾਹਤ ਪਹੁੰਚਾਉਣ ਦੇ, ਲੋਕਾਂ ਦੀ ਰੀਹੈਬਿਲਿਟੇਸ਼ਨ। ਪਹਿਲਾਂ ਤਾਂ ਰਾਹਤ ਹੈ, ਹੁਣ ਤਾਂ ਰੈਸਕਿਊ ਤੇ ਰਾਹਤ ਹੈ, ਰੀਹੈਬਿਲਿਟੇਸ਼ਨ ਤਾਂ ਫਿਰ ਬਾਅਦ ਦਾ ਗੱਲ ਹੈ, ਬਾਅਦ ਦੀ ਹੈ। ਕੋਈ ਕਿੰਨੇ ਹਜ਼ਾਰਾਂ ਮਕਾਨ ਡਿੱਗ ਪਏ, ਹਜ਼ਾਰਾਂ ਬੇਘਰ ਹੋ ਗਏ, ਪਸ਼ੂ ਕਿੰਨੇ ਰੁੜ ਗਏ, ਮਰ ਗਏ ਉਹ ਜੀ, ਤੇ ਜਾਨਾਂ ਵੀ ਗਈਆਂ। ਤੇ ਜਿਹੜੀਆਂ ਦੇਖੋ ਨਾ ਤੁਸੀਂ ਹਾਈਵੇ ਦੇ ਹਾਈਵੇ ਰੁੜ ਗਏ ਨੇ, ਸੜਕਾਂ ਰੁੜ ਗਈਆਂ ਸਾਰੀਆਂ, ਉਹ ਕੌਣ ਬਣਾਏਗਾ, ਕਿੱਥੋਂ ਆਏਗਾ ਪੈਸਾ, ਉਹ ਉਹਦਾ ਮੁੜ ਕੇ ਕੌਣ ਸਾਰ ਲਏਗਾ ਉਹਦੀ? ਇਹ ਇਹ ਇਸ ਵੇਲੇ ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਕੇ ਸੋਚਣ ਦੀ ਹੈਗੀ। ਤੇ ਮੇਰੀ ਇਹ ਸਪੈਸੀਫਿਕ ਰਾਏ ਹੈਗੀ ਕਿ Regional Emergency Declare ਕਰੇ ਸੈਂਟਰ ਤੇ ਸਾਰੇ ਐਮਰਜੈਂਸੀ ਮੈਜਰਸ ਹੀ ਲਏ ਜਾਣ ਤੇ emergency fund, emergency measures, emergency forces ਸਾਰੀਆਂ ਲਾਈਆਂ ਜਾਣ ਇਸ ਰੀਜਨ 'ਚ। ਦੇਖੋ ਸਾਰਾ ਹੀ ਨਹੀਂ ਤਾਂ ਇਹ ਸਾਡਾ ਜਿਹੜਾ ਪੰਜਾਬ ਜਿਹਨੂੰ ਕਹਿੰਦੇ ਆ ਕਿ ਉਹ ਮੁਲਕ ਦਾ ਜਿਹੜਾ ਹਰਾ ਇਨਕਲਾਬ ਵੀ ਸਾਰਾ ਜਦੋਂ ਬਿਲਕੁਲ ਭੁੱਖਾ ਸੀ ਸਾਡਾ ਮੁਲਕ ਤੇ ਪੰਜਾਬ ਨੇ ਸਾਰੇ ਮੁਲਕ ਦਾ ਢਿੱਡ ਭਰਿਆ। ਹੁਣ ਵੀ ਜਿਹੜੀ ਪੰਤਾਲੀ ਚਾਲੀ ਪਰਸੈਂਟ ਜਿਹੜਾ ਸੈਂਟਰ ਪੂਲ 'ਚ ਪੰਜਾਬ ਹੀ ਭਰਦਾ, ਪੰਜਾਬ ਹੀ ਦਿੰਦਾ ਇਕੱਲਾ, ਤੇ ਸਾਡੀ ਜਿਹੜੀ ਆਬਾਦੀ ਹੈਗੀ ਦੋ ਪਰਸੈਂਟ ਸਾਰੀ, ਏਰੀਆ ਵੀ ਸਾਡਾ ਕਿੰਨਾ ਕੁ ਹੈ। ਤੇ ਸੋ ਠੀਕ ਹੈ, ਜਿਹੜੇ ਆਪਣੇ ਜਿਹੜੇ ਡਿਪਲੋਮੈਟਿਕ ਕੰਮ ਕਰ ਰਹੇ ਆ, ਸਰਕਾਰਾਂ ਨੇ ਕੰਮ ਕਰਨੇ ਆ, ਉਹ ਕਰੀ ਜਾਣ, ਠੀਕ ਹੈ, ਪਰ ਇਸ ਵੇਲੇ ਸਭ ਤੋਂ ਵੱਡੀ ਲੋੜ ਇਹ ਇਹਨੂੰ ਐਮਰਜੈਂਸੀ ਡਿਕਲੇਅਰ ਕਰਨ ਦੀ ਹੈ। Regional Emergency Declare ਕਰੋ, ਸੈਂਟਰ ਸਰਕਾਰ ਕਰੇ, ਮੋਦੀ ਸਰਕਾਰ ਕਰੇ, ਤੇ ਉਸੇ ਤਰ੍ਹਾਂ ਹੀ ਆਪਣੀ ਚੁੱਪ ਵੀ ਤੋੜੇ। ਤੇ ਇਹ ਨਹੀਂ ਦੇਖਣਾ ਚਾਹੀਦਾ ਕਿ ਹੁਣ ਕੋਈ ਕਿਸੇ ਵਿਰੋਧੀ ਪਾਰਟੀ ਦੀ ਸਰਕਾਰ ਹੈ ਜਾਂ ਆਪਣੀ ਸਰਕਾਰ ਨਹੀਂ, ਇਸ ਵੇਲੇ ਦੇਖਣ ਦੀ ਲੋੜ ਨਹੀਂ ਹੈ ਤੇ ਨਾ ਹੀ ਉਸ ਵੇਲੇ ਇੱਕ ਦੂਜੇ ਦੇ ਲੱਤਾਂ ਖਿੱਚਣ ਦੀ ਲੋੜ ਹੈ ਇਸ ਵੇਲੇ। ਉਹ ਬਾਅਦ ਚ ਆਪਣਾ ਹਿਸਾਬ ਕਿਤਾਬ ਕਰੀ ਜਾਏ ਜਦੋਂ ਨਾਰਮਲ ਹਾਲਤ। ਹੁਣ ਤਾਂ ਲੋਕਾਂ ਦੇ, ਤੁਸੀਂ ਸਰਕਾਰ ਦੀ ਮਦਦ ਨਹੀਂ ਕਰਨੀ, ਸਰਕਾਰ ਦੇ ਨਾਲ ਨਹੀਂ, ਲੋਕਾਂ ਦੀ ਮਦਦ ਕਰਨੀ ਹੈ। ਲੋਕ ਜਿਹੜੇ ਤੁਹਾਡੇ, ਜਿਨ੍ਹਾਂ ਨੂੰ ਕਹਿਣੇ ਹੋ ਤੁਸੀਂ ਵੀ ਅਸੀਂ ਸਾਡੇ ਸਾਡੇ ਨੇ, ਅਸੀਂ ਬੜੇ, ਅਸੀਂ ਉਹ ਆ। ਤੇ ਹੁਣ ਦੀ ਜਿਹੜੀ ਚੁੱਪ ਤੋੜੋ, ਸੈਂਟਰ ਸਰਕਾਰ ਚੁੱਪ ਤੋੜੇ ਆਪਣੀ, ਮੋਦੀ ਸਰਕਾਰ, ਤੇ ਐਮਰਜੈਂਸੀ ਡਿਕਲੇਅਰ ਕਰੇ, ਐਮਰਜੈਂਸੀ ਸਾਰੇ ਮੈਜਰਸ ਲਵੇ ਤੇ ਐਮਰਜੈਂਸੀ ਹੀ ਜਿਹੜੇ ਬਚਾਅ ਦੇ ਕੰਮ ਸ਼ੁਰੂ ਕਰੇ ਤੇ ਐਮਰਜੈਂਸੀ ਹੀ ਜਿਹੜਾ ਰੀਹੈਬਿਲਿਟੇਸ਼ਨ ਦੇ ਕੰਮ ਵੀ ਐਮਰਜੈਂਸੀ ਪੱਧਰ ਤੇ ਕੀਤੇ ਜਾਣ, ਤਾਂ ਇਹ ਮੁੜ ਕੇ ਜਿਹੜਾ ਇਹ ਜਿਹੜਾ ਬਚ ਸਕਦਾ ਜਿਹੜਾ ਇਲਾਕਾ। ਠੀਕ ਹੈ, ਸਾਡੇ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਲੰਗਰ ਵੀ ਪਹੁੰਚਾ ਰਹੇ ਨੇ, ਜਿੱਥੇ ਇੱਥੇ ਕੱਪੜੇ, ਲੰਗਰ, ਹੋਰ ਦਵਾਈ, ਸਭ ਕੁਛ ਇੱਕ ਦੂਜੇ ਦੇ ਲੋਕ ਮਦਦ ਕਰ ਰਹੇ ਨੇ, ਸਰਕਾਰ ਵੀ ਲੱਗੀ ਹੋਈ ਹੈ, ਪਰ ਇਹ ਕਾਫੀ ਨਹੀਂ ਹੈ। ਇਹਦੇ ਨਾਲ ਨਹੀਂ ਸਰਨਾ, ਇਹਦੇ ਨਾਲ ਨਹੀਂ ਪੂਰਾ ਹੋਣਾ। ਅੱਗੇ ਜੇ ਜੇ ਪੰਦਰਾਂ ਸਤੰਬਰ ਤੱਕ ਇਹ ਚੱਲਦਾ ਰਿਹਾ ਤੇ ਫਿਰ ਤਾਂ ਹੋਰ ਵੀ ਹਾਲਤ ਜਿਹੜੀ ਆ ਉਹ ਹੋਏ ਖਤਰੇ ਵਾਲੀ ਹੋਏ ਹੁੰਦੀ ਜਾਏਗੀ, ਕਿਉਂਕਿ ਉਹ ਪਾਣੀ ਬਿਲਕੁਲ ਹੁਣ ਧਰਤੀ 'ਚ ਤਾਂ ਸਮਾ ਨਹੀਂ ਰਿਹਾ ਪਾਣੀ, ਅਤੇ ਹੋਰ ਨਹੀਂ ਸਮਾਉਣਾ ਅਤੇ ਉਹ ਵਗਣਾ ਹੀ ਵਗਣਾ ਪਾਣੀ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਮੈਂ ਆਪਾਂ ਦੇਖ ਲੈਂਦੇ ਹਾਂ ਆਪਣੇ ਜਿਹੜੇ ਵਿਊਅਰਸ ਕੀ ਕਹਿੰਦੇ ਨੇ ਜਾਂ ਕੋਈ ਸੀ। ਰਾਣੀ ਬਿੰਦਰਾ ਕਹਿ ਰਹੇ ਨੇ ਗੁਰੂ ਹਰਸਹਾਇ ਵਿੱਚ ਬਹੁਤ ਰੇਨ ਹੈ ਜੀ। ਦੇਖੋ ਜੀ, ਤਿੰਨ ਦਿਨ ਮਤਲਬ ਆ ਜਿਹੜੇ ਅਗਲੇ ਅੱਜ ਵੀ ਅਤੇ ਕੱਲ੍ਹ ਵੀ ਦੋ ਵਜੇ ਚਾਰ ਪੰਜ ਛੇ ਜ਼ਿਲ੍ਹਿਆਂ 'ਚ ਬਹੁਤ ਭਾਰੀ ਬਾਰਿਸ਼ ਦੀ ਫੇਰ ਭਵਿੱਖਬਾਣੀ ਹੈਗੀ ਹੈ, ਪ੍ਰੈਡਿਕਸ਼ਨ ਹੈਗੀ ਹੈ, ਅਤੇ ਅਜੇ ਕੋਈ ਇਹ ਨਹੀਂ ਹੈ ਕਿ ਉਹ ਖਤਰਾ ਟਲ ਗਿਆ, ਸਤੰਬਰ 'ਚ ਫਿਰ ਸ਼ੁਰੂ ਹੋਣਾ। ਪ੍ਰੀਤੀ ਅਗਰਵਾਲ, ਜੈ ਗਾਬਾ, ਅਮਰਦੀਪ ਬਧਵਾ, ਬੀ ਐਮ ਬਧਵਾ, ਮੈਂ ਦੇਖ ਰਿਹਾ ਸ਼ਾਇਦ ਕੋਈ ਟਿੱਪਣੀ ਜਾਂ ਕਮੈਂਟ ਕਿਸੇ ਨੇ ਆਪਣਾ ਨੇ। ਫਤਿਹਗੜ੍ਹ ਸਾਹਿਬ 'ਚ ਫਿਲਹਾਲ ਠੀਕ ਹੈ ਜੀ, ਕਹਿੰਦੇ ਫਤਿਹਗੜ੍ਹ ਸਾਹਿਬ 'ਚ ਫਿਲਹਾਲ ਠੀਕ ਹੈ। ਪ੍ਰਿਤਪਾਲ ਸਿੰਘ ਸੇਖੋਂ ਜੁੜੇ ਹੋਏ ਨੇ ਕੈਨੇਡਾ ਤੋਂ, welcome ਜੀ। ਸਤਪਾਲ ਓਬਰਾਏ, ਕਸ਼ਮੀਰ, ਕਰਮਜੀਤ ਕੌਰ ਜੱਸਲ ਜੁੜੇ ਹੋਏ ਨੇ, ਇੰਦਰਜੀਤ ਸਿੰਘ ਸਿੱਧੂ, ਇੰਦ ਕੁਦਰਤੀ ਆਫਤ, ਬਿਲਕੁਲ ਜੀ ਹੈ ਕੁਦਰਤੀ ਆਫਤ। ਚਲੋ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਜਾਂ ਮਤਲਬ ਇਨਵਾਇਰਮੈਂਟਲਿਸਟ ਮੰਨਦੇ ਨੇ ਕਿ ਜੋ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਉਹਦਾ ਇਹ ਰਿਜ਼ਲਟ ਹੈਗਾ। ਉਹ ਇੱਕ ਬਹੁਤ ਬਹਿਸ ਹੈਗੀ ਪੂਰੀ ਵੱਖਰੀ ਹੈ, ਠੀਕ ਹੈ, ਉਹ ਲੰਮੇ ਦਾ, ਪਰ ਇਸ ਵੇਲੇ ਤਾਂ ਫੌਰੀ ਤੌਰ 'ਤੇ ਅਸੀਂ ਇਸ ਬਹਿਸ 'ਚ ਪੈ ਕੇ ਆਪਣਾ ਉਹ ਨਹੀਂ ਨਾ ਕਰ ਸਕਦੇ ਵੀ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ। ਉਹ ਠੀਕ ਹੈ, ਅਸੀਂ ਉਹ Avtar Singh Chattha very informative sir, Nautiyal, Urmila Nautiyal ਜੁੜੇ ਹੋਏ ਨੇ। ਇੰਦਰਜੀਤ ਸਿੰਘ ਸਿੱਧੂ, ਕਿਸਾਨਾਂ ਨੂੰ ਅਤੇ ਦੁਕਾਨਦਾਰਾਂ ਨੂੰ ਖੁੱਲ੍ਹ ਕੇ ਮੁਆਵਜ਼ਾ ਦਿੱਤਾ ਜਾਵੇ ਦੋਨੇ ਸਰਕਾਰਾਂ ਵੱਲੋਂ। ਇਕੱਲੇ ਕਿਸਾਨ ਕਿਸਾਨ ਦੁਕਾਨਦਾਰ, ਵਰਕਰ, ਕਰਮਚਾਰੀ, ਮੁਲਾਜ਼ਮ, ਮਤਲਬ ਕੋਈ ਇਹੋ ਜਿਹਾ ਦੇਖੋ ਉਹਨਾਂ ਏਰੀਆ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਇਫੈਕਟ ਨਾ ਹੋਇਆ ਹੋਵੇ, ਜਿਹਦਾ ਨੁਕਸਾਨ ਨਾ ਹੋਇਆ ਹੋਵੇ। ਉਹ ਹਰ ਇੱਕ ਦਾ ਹੋਇਆ। ਕਿਸੇ ਦਾ ਸਕੂਟਰ ਖੜ੍ਹਾ ਤਾਂ ਉਹ ਡੁੱਬ ਗਿਆ ਤਾਂ ਉਹ ਗਿਆ, ਸਾਈਕਲ ਖੜ੍ਹਾ ਤਾਂ ਉਹ ਖਰਾਬ ਹੋ ਗਿਆ, ਕਾਰ ਖੜ੍ਹੀ ਹੈ ਤਾਂ ਉਹ ਖਰਾਬ ਹੋ ਗਈ, ਟਰੈਕਟਰ ਖੜ੍ਹਿਆ ਤਾਂ ਉਹ, ਕੋਈ ਵੀ ਜੇ ਜੇ ਕਿਸੇ ਦੀਆਂ ਮੁਰਗੀਆਂ ਰੱਖੀਆਂ ਸੀ ਉਹ ਉਹਨਾਂ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ। ਮਤਲਬ ਮੈਨੂੰ ਨਹੀਂ ਲੱਗਦਾ ਕੋਈ ਵੀ ਕੁਛ ਬਹੁਤ ਥੋੜ੍ਹੇ ਲੋਕ ਹੋਣੇ ਆ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਹੋਇਆ ਬਚਿਆ ਹੋਏਗਾ।
ਸੋ ਮੈਂ ਇੰਨਾ ਹੀ ਕਹਿਣਾ ਸੀ। ਦੇਖੋ, ਮੈਨੂੰ ਤਾਂ ਅਠਾਸੀ ਦਾ ਵੀ ਯਾਦ ਹੈ। ਉੱਨੀ ਸੌ ਅਠਾਸੀ 'ਚ ਮੈਂ ਅਜੀਤ ਅਖਬਾਰ 'ਚ ਹੁੰਦਾ ਸੀ ਉਦੋਂ, ਉਹ ਤਾਂ ਅੱਖੀਂ ਦੇਖਿਆ ਕੋਈ ਰਾਤ ਨੂੰ ਸੁੱਤੇ ਪਿਆਂ ਨੂੰ ਪਾਣੀ ਛੱਡਿਆ ਸੀਗਾ, ਅੱਠ ਅੱਠ ਫੁੱਟ ਦਸ ਦਸ ਫੁੱਟ ਪਾਣੀ ਚੜ੍ਹਿਆ ਸੀਗਾ ਆਹ ਜਿਹੜਾ ਰੋਪੜ ਅਨੰਦਪੁਰ ਸਾਹਿਬ ਦਾ ਇਲਾਕਾ ਸਾਰੇ ਇੱਧਰ ਸਾਰੇ, ਅਤੇ ਬਹੁਤ ਮਤਲਬ ਉਦੋਂ ਬਹੁਤ ਨੁਕਸਾਨ ਹੋਇਆ ਸੀ। ਪਸ਼ੂ ਤਾਂ ਇੰਨੇ ਰੁੜੇ ਸੀ ਪੁੱਛੋ ਹੀ ਨਾ, ਅਤੇ ਸੁੱਤੇ ਪਏ ਲੋਕੀ, ਮੌਤਾਂ ਵੀ ਬੜੀਆਂ ਹੋਈਆਂ ਸੀਗੀਆਂ ਉਦੋਂ ਉਸ ਵੇਲੇ, ਨੁਕਸਾਨ ਜਾਨੀ ਨੁਕਸਾਨ ਹੀ ਬੜਾ ਹੋਇਆ ਸੀ। ਅਤੇ ਉਹ ਉਹ ਮੈਨੂੰ ਯਾਦ ਆ ਗਿਆ ਸਾਰਾ ਸੀਨ ਉਸ ਵੇਲੇ। ਅਤੇ ਇਸ ਵਾਰੀ ਇਹ ਤਾਂ ਇੰਨੀ ਕੁ ਤਾਂ ਹੈਗੀ, ਚਲੋ ਹੁਣ ਵੀ ਕੁਛ ਹਿੱਸਾ ਲੋਕਾਂ ਦਾ ਇਹ ਦੋਸ਼ ਲਾ ਰਿਹਾ ਕਿ ਕਿ ਜਿਹੜਾ ਡੈਮਾਂ ਦਾ ਪਾਣੀ ਜਿਹੜਾ ਪਹਿਲਾਂ ਕਿਉਂ ਨਹੀਂ ਛੱਡਿਆ ਗਿਆ, ਰੈਗੂਲਰਲੀ ਕਿਉਂ ਨਹੀਂ ਫਲੋ ਕੀਤਾ ਗਿਆ, ਇੱਕਦਮ ਕਿਉਂ ਛੱਡਿਆ ਜਾ ਰਿਹਾ। ਹੁਣ ਵੀ ਸਵਾਲ ਹੈਗੇ ਨੇ ਪ੍ਰਬੰਧ 'ਤੇ, ਹੁਣ ਵੀ ਸਵਾਲ ਹੈਗੇ ਨੇ, ਪਰ ਉਸ ਵੇਲੇ ਤਾਂ ਅਚਾਨਕ ਛੱਡਿਆ ਸੀ ਬਿਨਾਂ ਕਿਸੇ ਵਾਰਨਿੰਗ ਤੋਂ, ਬਿਨਾਂ ਕਿਸੇ ਉਸ ਤੋਂ, ਅਤੇ ਉਹਦੇ ਨਾਲ ਬਹੁਤ ਸਾਰਾ ਨੁਕਸਾਨ ਹੋ ਗਿਆ ਸੀਗਾ। ਸੋ ਫਿਰ ਮੇਰੀ ਇਹੀ ਇਹ ਹੈਗਾ ਕਿ ਕੇਂਦਰ ਸਰਕਾਰ ਆਪਣੀ ਚੁੱਪ ਤੋੜੇ, ਮੋਦੀ ਸਰਕਾਰ, ਅਤੇ ਪੰਜਾਬ ਸਰਕਾਰ ਵੀ ਆਪਣੀ ਹੋਰ ਤਾਕਤ ਲਾਏ, ਐਮਰਜੈਂਸੀ ਲਾਏ, ਅਤੇ ਸਾਰੇ ਇਕੱਠੇ ਹੋ ਕੇ ਜਿੰਨੇ ਐਮ ਪੀ ਨੇ ਆਪਣੇ ਮਤਭੇਦ ਛੱਡ ਕੇ ਪਾਰਟੀਆਂ ਵਾਲੇ ਸਾਰੇ ਇਕੱਠੇ ਹੋਣ, ਸਰਕਾਰ 'ਤੇ ਸਾਰੇ ਵਿਰੋਧੀ ਪਾਰਟੀਆਂ ਸਾਰੇ ਇਕੱਠੇ, ਸਾਰੇ ਸੈਂਟਰਲ ਗੌਰਮੈਂਟ 'ਤੇ ਜ਼ੋਰ ਪਾਉਣ, ਅਤੇ ਬੀਜੇਪੀ ਦੀ ਜ਼ਿਆਦਾ ਜ਼ਿੰਮੇਵਾਰੀ ਹੈ ਉਸ 'ਚ ਕਿ ਤੁਸੀਂ ਐਮਰਜੈਂਸੀ ਡਿਕਲੇਅਰ ਕਰੋ, ਐਮਰਜੈਂਸੀ ਕਦਮ ਲਓ, emergency measure, emergency relief, emergency rescue ਅਤੇ ਐਮਰਜੈਂਸੀ ਹੀ ਫੰਡ। ਅਤੇ ਸਭ ਤੋਂ ਪਹਿਲਾਂ ਇਹਦੇ 'ਚ ਇਹ ਹੁੰਦਾ ਫੌਰੀ ਰਾਹਤ, ਤੁਰਤ ਰਾਹਤ, ਇਮੀਡੀਏਟਲੀ ਰਾਹਤ ਜਿਹੜੀ ਹੈ ਉਹ ਦੇਣੀ ਹੁੰਦੀ ਹੈ ਸੈਂਟਰ ਸਰਕਾਰ ਨੇ ਜਾਂ ਸਰਕਾਰ ਨੇ ਲੋਕਾਂ ਨੂੰ। ਉਹ ਨਾ ਹੀ ਨਹੀਂ, ਜ਼ਿਕਰ ਹੀ ਨਹੀਂ ਹੈ ਕਿਤੇ ਫੌਰੀ ਰਾਹਤ ਦਾ ਕਿਤੇ। ਹੁਣ ਤੁਸੀਂ ਜਦੋਂ ਟੀਮ ਬਾਅਦ 'ਚ ਤੁਸੀਂ ਕਹੋਗੇ ਅਸੀਂ ਜੀ ਟੀਮਾਂ ਭੇਜਾਂਗੇ, ਟੀਮਾਂ ਭੇਜ ਕੇ ਫਿਰ ਕਰਾਂਗੇ, ਅਸੈਸ ਕਰਾਂਗੇ ਕਿੰਨਾ ਨੁਕਸਾਨ ਹੋਇਆ। ਟੀਮਾਂ ਭੇਜਣ 'ਤੇ ਤਾਂ ਤਿੰਨ ਦੋ ਮਹੀਨੇ ਲੱਗ ਜਾਣਗੇ, ਟੀਮਾਂ ਕਿੰਨੇ ਦਿਨ ਲੱਗ ਜਾਂਦੇ ਆ। ਅਤੇ ਗਲਤ ਲੋਕ ਤਾਂ ਲੋਕਾਂ ਨੂੰ ਲੋੜ ਇਸ ਵੇਲੇ ਹੈ, ਫੌਰੀ ਰਾਹਤ ਦੀ ਲੋੜ ਹੈ। ਫੌਰੀ ਰਾਹਤ ਜਿਸ ਫਾਰਮ 'ਚ ਵੀ ਹੋਵੇ, ਲੋਕਾਂ ਨੂੰ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉਹਦੀ ਜਾਣੀ ਚਾਹੀਦੀ ਹੈ, ਅਤੇ ਉਹ ਤਾਂ ਹੀ ਹੋਏਗਾ ਜੇ ਸੈਂਟਰਲ ਗੌਰਮੈਂਟ ਪਹਿਲ ਕਰੇਗੀ। ਅਤੇ ਇਮੀਡੀਏਟ ਜਿਹੜੀ ਰਾਹਤ ਆ, ਰਿਲੀਫ ਜਿਹੜਾ ਟਾਈਮ ਮੌਕੇ ਬੰਦਾ। ਅਤੇ ਅਜੇ ਤੱਕ ਤਾਂ ਮੈਂ ਸੈਂਟਰ ਤੋਂ ਇਹ ਵੀ ਨਹੀਂ ਸੁਣਿਆ ਕੋਈ ਟੀਮ ਭੇਜਣ ਦੀ ਵੀ ਉਹਨਾਂ ਦੀ ਕੋਈ ਨਹੀਂ ਖਬਰ ਆਈ ਹੈ। ਇਹ ਵੀ ਬੜਾ ਉਹ ਅਸੀਂ ਸਾਨੂੰ ਬੜਾ ਇਸ ਗੱਲ 'ਤੇ ਮਤਲਬ ਹੈਰਾਨੀ ਵੀ ਹੈ ਵੀ ਕੋਈ ਇਸ ਗੱਲ ਦਾ ਜ਼ਿਕਰ ਹੀ ਨਹੀਂ ਹੋਇਆ ਵੀ ਅਸੀਂ ਇੱਕ ਟੀਮ ਭੇਜ ਰਹੇ ਹਾਂ, ਕੋਈ ਨੁਕਸਾਨ ਕਿੰਨਾ ਹੋਇਆ, ਕਿੰਨਾ ਹੋ ਰਿਹਾ। ਸਾਹਮਣੇ ਨੈਸ਼ਨਲ ਮੀਡੀਆ 'ਚ ਵੀ ਕਵਰੇਜ ਹੋ ਰਹੀ ਹੈ, ਇਹ ਨਹੀਂ ਕਿ ਹੋ ਰਹੀ, ਮਤਲਬ ਘੱਟੋ ਘੱਟ ਸਾਡਾ ਰੀਜਨਲ ਮੀਡੀਆ ਤਾਂ ਦੇਖ ਹੀ ਰਿਹਾ, ਕਰ ਹੀ ਰਿਹਾ। ਨੈਸ਼ਨਲ ਮੀਡੀਆ 'ਚ ਵੀ ਹੋਈ ਹੋ ਸਕਦਾ ਥੋੜ੍ਹੀ ਮੋਟੀ ਹੋਵੇ, ਅਸੀਂ ਵੀ ਬਹੁਤ ਧਿਆਨ ਦਿੰਦੇ ਉੱਧਰ। ਅਤੇ ਪਰ ਏਜੰਸੀਆਂ ਕੀ ਕਰਦੀਆਂ, ਆਈ ਬੀ ਤੇ ਦੂਜੀਆਂ ਇੰਟੈਲੀਜੈਂਸ ਏਜੰਸੀਆਂ ਹੋਰ ਸਾਰੀਆਂ ਕੀ ਕਰਦੀਆਂ ਨੇ? ਸੈਂਟਰ ਨੂੰ ਤਾਂ ਮਿੰਟ ਮਿੰਟ ਦੀ ਖਬਰ ਮਿਲ ਹੀ ਰਹੀ ਹੈ। ਇਹ ਤਾਂ ਨਹੀਂ ਜੇ ਜਦੋਂ ਆਰਮੀ ਲੱਗੀ ਹੋਈ ਹੈ, ਐਨ ਡੀ ਆਰ ਐਫ ਲੱਗੀ ਹੋਈ ਹੈ, ਤੇ ਸੈਂਟਰ ਦੇ ਅੰਡਰ ਹੀ ਹੈ ਉਹ, ਉਹਨੂੰ ਪਤਾ ਹੀ ਹੈ ਵੀ ਕੀ ਕੁਝ ਹੋ ਰਿਹਾ। ਸੋ ਇਸ ਕਰਕੇ ਸਾਡੀ ਵੀ ਇਹ ਅਪੀਲ ਹੈ ਸਾਰਿਆਂ ਨੂੰ, ਇਕੱਠੇ ਹੋਵੋ, ਸੈਂਟਰ ਤੇ ਜ਼ੋਰ ਪਾਓ ਤੇ ਮੋਦੀ ਸਰਕਾਰ ਆਪਣੀ ਚੁੱਪ ਤੋੜੇ ਤੇ ਐਮਰਜੈਂਸੀ ਡਿਕਲੇਅਰ ਕਰੇ, ਐਮਰਜੈਂਸੀ ਕਦਮ ਲਵੇ ਰਿਲੀਫ ਵਾਸਤੇ। ਸਾਡਾ ਇੰਨਾ ਹੀ ਕਹਿਣਾ।